ਮੈਨੂੰ ਬੜਾ ਵਧੀਆ ਲੱਗਿਆ, ਇੱਥੋਂ ਸਕਿੱਲ ਸਟਾਫ ਹੈ, ਕੋਈ ਦਿੱਕਤ ਨਹੀਂ ਹੈ। ਤੇ ਇੱਕ ਆਮ ਡਾਕਟਰਾਂ 'ਚ ਹੁੰਦਾ ਵੀ ਆਪਰੇਸ਼ਨ ਤੋਂ ਬਾਅਦ ਕਹਿੰਦਾ ਤੇ ਮਰੀਜ਼ ਨੂੰ ਵੈਸੇ ਲਾਵਾਰਸ ਜਿਹਾ ਛੱਡ ਦਿੰਦੇ ਨੇ, ਪਰ ਇਹ ਕੇਅਰ ਬਹੁਤ ਵਧੀਆ ਹੁੰਦੀ ਹੈ। ਇਹ ਮੈਂ ਵਾਕਈ ਧੰਨਵਾਦ ਹਾਂ ਇੱਥੋਂ ਸਟਾਫ ਦਾ, ਜਿਹੜਾ ਮਤਲਬ ਬਹੁਤ ਸਕਿੱਲਡ ਹੈ ਤੇ ਹਰੇਕ ਬੰਦੇ ਮਤਲਬ ਮਰੀਜ਼ ਦੀ ਪੂਰੀ ਧਿਆਨ ਰੱਖਦੇ ਨੇ। ਕਿਸੇ ਤਰ੍ਹਾਂ ਦੀ ਤਕਲੀਫ ਹੋਈ ਝੱਟ ਵੀ ਆ ਜਾਂਦੇ। ਇਹ ਬਹੁਤ ਵੱਡੀ ਮਤਲਬ ਬੈਨੀਫਿਟ ਹੁੰਦੀ ਹੈ ਮਰੀਜ਼ ਵਾਸਤੇ। ਮੈਂ ਓਮ ਪ੍ਰਕਾਸ਼ ਕੀਪਰ ਸੰਗਰੂਰ ਤੋਂ, ਮੈਂ ਫੂਡ ਐਂਡ ਸਪਲਾਈ ਤੋਂ ਐਫਐਸਓ ਰਿਟਾਇਰ ਹੋਇਆ। ਮੈਂ 29/11 ਨੂੰ ਗੋਡੇ ਦੀ ਤਕਲੀਫ ਵਾਸਤੇ ਡਾਕਟਰ ਸਾਹਿਬ ਕੋਲ ਆਇਆ ਸੀ ਦਿਖਾਉਣ ਵਾਸਤੇ, ਤੇ ਉਦੋਂ ਉਹਨਾਂ ਨੇ ਕਿਹਾ ਵੀ ਇਹਦਾ ਆਪਰੇਸ਼ਨ ਹੋਣਾ ਹੈ, ਤੇ ਇਹਨਾਂ ਟੈਸਟ ਕਰਾਏ। 29/11 ਮੇਰਾ ਆਪਰੇਸ਼ਨ ਹੋ ਗਿਆ, ਮੈਨੂੰ 3/12 ਨੂੰ ਇਹਨਾਂ ਨੇ ਡਿਸਚਾਰਜ ਕਰਤਾ ਸੀ। ਤੇ ਅੱਜ ਮੈਂ ਡਾਕਟਰ ਸਾਹਿਬ ਨੂੰ ਦਿਖਾਇਆ, ਮਹੀਨੇ ਬਾਅਦ ਦਿਖਾਉਣ ਆਇਆ ਮੈਂ। ਮੈਨੂੰ ਕੋਈ ਤਕਲੀਫ ਨਹੀਂ ਤੇ ਮੈਂ ਬਿਲਕੁਲ 2 ਕਿਲੋਮੀਟਰ ਸੈਰ ਕਰਦਾ ਡੇਲੀ, ਤੇ ਮੈਂ ਪੌੜੀਆਂ ਵੀ ਚੜ੍ਹ ਲੈਂਦਾ ਤੇ ਹਲਕਾ ਸਾਈਕਲ ਵੀ ਚਲਾ ਲੈਂਦਾ, ਐਕਟਿਵਾ ਵੀ ਚਲਾਉਂਦਾ, ਮੈਂ ਘਰੇਲੂ ਕੰਮ ਆਪਦੇ ਵਧੀਆ ਕਰ ਲੈਂਦਾ। ਮੈਨੂੰ ਕੋਈ ਤਕਲੀਫ ਨਹੀਂ। ਅੱਜ ਵੈਸੇ ਚੈੱਕਅਪ ਵਾਸਤੇ ਮੈਂ ਇੱਥੇ ਆਇਆ। ਦੇਖਣ ਵਾਲੀ ਗੱਲ, ਡਾਕਟਰ ਸਾਹਿਬ ਦਾ ਜਿਹੜਾ ਸੁਭਾਅ ਹੈ ਬਹੁਤ ਮਿਲਣਸਾਰ ਤੇ ਬਾਕੀ ਡਾਕਟਰਾਂ ਵਾਲਾ ਹੈਗਾ, ਜਿਨ੍ਹਾਂ 'ਚ ਮਤਲਬ ਕੋਈ ਮਤਲਬ ਤਲਖੀ ਨਹੀਂ ਹੈ, ਹਰੇਕ ਚੀਜ਼ ਆਰਾਮ ਨਾਲ ਦੱਸਦੇ ਨੇ ਤੇ ਹਰੇਕ ਪਿਆਰ ਨਾਲ ਸੁਣਦੇ ਨੇ। ਜੇ ਫੋਨ ਕਰ ਲਈਏ ਸੰਗਰੂਰ ਤੋਂ ਤਾਂ ਇਹ ਜੇ ਬਿਜੀ ਨੇ ਤਾਂ ਵੀ ਮਤਲਬ ਬੈਕ ਕਾਲ ਕਰਦੇ ਨੇ। ਇਸ ਕਰਕੇ ਮੈਨੂੰ ਇਹਨਾਂ ਦੇ ਹਸਪਤਾਲ ਤੋਂ ਤੇ ਮਤਲਬ ਇਲਾਜ ਤੋਂ ਬੜੀ ਤਸੱਲੀ ਹੈ। ਪਰਮਾਤਮਾ ਮੈਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਮੈਨੂੰ ਗੋਡੇ ਕੰਨੀ ਕੋਈ ਤਕਲੀਫ ਨਹੀਂ।